ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ 4 ਜੁਲਾਈ ਪੰਜਾਬ ਦੇ ਮੌਸਮ ਦੀ ਕਿ ਅੱਜ 4 ਜੁਲਾਈ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਰਹੇਗੀ। ਕਿਸਾਨ ਵੀਰੋ, ਜਿਵੇਂ ਕਿ ਕੱਲ੍ਹ ਸ਼ਾਮ ਦੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸਿਆ ਗਿਆ ਸੀ ਕਿ ਦਿਨ ਦੇ ਸਮੇਂ ਗਰਮੀ ਪਰੇਸ਼ਾਨ ਕਰੇਗੀ, ਹੁਮਸ ਬਣੀ ਰਹੇਗੀ ਤੇ ਵੀਰੋ ਆਪਾਂ ਨੂੰ ਜੋ ਚਿਪਚਿਪੀ ਗਰਮੀ ਹੈ ਉਹ ਤੋਂ ਰਾਹਤ ਨਹੀਂ ਮਿਲੇਗੀ। ਪਰ ਵੀਰੋ ਦੁਪਹਿਰ ਤੋਂ ਬਾਅਦ ਆਪਾਂ ਨੂੰ ਪੰਜਾਬ ਦਾ ਮੌਸਮ ਬਦਲਦਾ ਦੇਖਣ ਨੂੰ ਮਿਲੇਗਾ। ਸ਼ਾਮ ਦੇ ਕਰੀਬ ਮੌਸਮ ਦੇ ਵਿੱਚ ਥੋੜ੍ਹੀ ਠੰਡਕ ਬਣੇਗੀ ਤੇ ਵੀਰੋ ਜੋ ਬਰਸਾਤੀ ਗਤੀਵਿਧੀਆਂ ਨੇ ਉਹ ਅੱਧੀ ਰਾਤ ਤੋਂ ਬਾਅਦ ਹੀ ਹੋਣ ਦੇ ਆਸਾਰ ਬਣੇ ਹੋਏ ਨੇ। ਵੀਰੋ ਉਸੇ ਤਰ੍ਹਾਂ ਹੀ ਪੰਜਾਬ ਦਾ ਮੌਸਮ ਹੈ ਜੋ ਅੱਧ ਕੁ ਰਾਤ ਤੋਂ ਬਾਅਦ ਬਰਸਾਤ ਵਾਲਾ ਬਣਿਆ ਹੋਇਆ ਤੇ ਸਵੇਰ ਦੇ ਸਮੇਂ ਵੀਰੋ ਚੰਗੀ ਬਰਸਾਤ ਕਈ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜਿਵੇਂ ਕਿ ਮਾਨਸਾ, ਬਰਨਾਲਾ, ਬਠਿੰਡੇ ਦੇ ਭਾਗ, ਜੋ ਹਰਿਆਣੇ ਦੇ ਨੇੜੇ ਪੈਂਦੇ ਖੇਤਰ ਨੇ ਵੀਰੋ, ਪੂਰਬੀ ਭਾਗ ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਵੀਰੋ ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਅੱਧੀ ਕੁ ਰਾਤ ਤੋਂ ਬਾਅਦ ਮੌਸਮ ਵਿਗੜਦਾ ਦੇਖਣ ਨੂੰ ਮਿਲਿਆ, ਜੋ ਕਿ ਸਵੇਰ ਦੇ ਸਮੇਂ ਤੱਕ ਬਰਸਾਤੀ ਗਤੀਵਿਧੀਆਂ ਜਾਰੀ ਨੇ। ਚੰਗਾ ਭਰਵਾਂ ਮੀਂਹ ਆਪਾਂ ਨੂੰ ਵੀਰੋ ਪੰਜਾਬ ਦੇ ਕਈ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲਿਆ। ਵੀਰੋ ਬਰਸਾਤ ਦੇ ਆਸਾਰ ਦੁਪਹਿਰ ਕੁ ਤੱਕ ਫਿਲਹਾਲ ਬਣੇ ਰਹਿਣਗੇ, ਉਸ ਤੋਂ ਬਾਅਦ ਥੋੜ੍ਹੀ ਮੋਟੀ ਆਪਾਂ ਨੂੰ ਰਾਹਤ ਮਿਲ ਸਕਦੀ ਹੈ। ਦਿਨ ਦੇ ਸਮੇਂ ਵੀਰੋ ਬਰਸਾਤ ਥੋੜ੍ਹੀ ਘੱਟ, ਹਲਕੀ ਬੱਦਲਵਾਈ ਆਵਾਜਾਈ ਬਣੀ ਰਹੇਗੀ, ਧੁੱਪ ਦੇ ਚਾਂਸ ਵੀਰੋ ਘੱਟ ਹੀ ਹੋਣਗੇ। ਤੇਜ਼ ਹਵਾਵਾਂ ਰਾਤ ਦੇ ਸਮੇਂ ਵੀ ਤੁਹਾਨੂੰ ਦੱਸਿਆ ਗਿਆ ਸੀ ਕਿ ਰਾਤ ਨੂੰ ਤੇਜ਼ ਹਵਾਵਾਂ 15 ਤੋਂ 20 ਕਿਲੋਮੀਟਰ ਚੱਲਣਗੀਆਂ ਵੀਰੋ, ਉਸੇ ਤਰ੍ਹਾਂ ਹੀ ਸਾਰੀ ਰਾਤ ਤੇਜ਼ ਹਵਾਵਾਂ ਦਾ ਰੁੱਖ ਬਣਿਆ ਰਿਹਾ। ਦਿਨ ਦੇ ਸਮੇਂ ਵੀਰੋ ਬਰਸਾਤ ਦੇ ਵਿੱਚ ਵੀ ਹਵਾਵਾਂ ਚੱਲਦੀਆਂ ਨੇ ਤੇ ਬਰਸਾਤ ਤੋਂ ਰੁਕਣ ਦੇ ਬਾਅਦ ਵੀ ਵੀਰੋ ਪੂਰਬੀ ਹਵਾਵਾਂ ਤਕਰੀਬਨ ਪੰਜਾਬ ਦੇ ਵਿੱਚ ਚੱਲਦੀਆਂ ਰਹਿਣਗੀਆਂ। ਅੱਜ ਵੀਰੋ ਧੁੱਪ ਦੇ ਚਾਂਸ ਘੱਟ ਹੀ ਨੇ, ਕੁਝ ਖੇਤਰਾਂ ਵਿੱਚ ਥੋੜ੍ਹੇ ਸਮੇਂ ਲਈ ਧੁੱਪ ਨਿਕਲ ਸਕਦੀ ਹੈ, ਪਰ ਜ਼ਿਆਦਾਤਰ ਬੱਦਲਾਂ ਦੀ ਆਵਾਜਾਈ ਪੰਜਾਬ ਦੇ ਉੱਪਰ ਦੀ ਬਣੀ ਰਹੇਗੀ। ਬਾਕੀ ਵੀਰੋ ਪੰਜਾਬ ਦੇ ਮਾਝੇ ਦੁਆਬੇ ਦੇ ਸਾਰੇ ਖੇਤਰ ਨੇ, ਇਹਨਾਂ ਦੇ ਵਿੱਚ ਬਰਸਾਤ ਦਾ ਅਸਰ ਥੋੜ੍ਹਾ ਜਿਹਾ ਦੱਖਣੀ ਭਾਗਾਂ ਦੇ, ਪੂਰਬੀ ਭਾਗਾਂ ਦੇ ਨਾਲੇ ਘੱਟ ਰਿਹਾ ਸੋ, ਪਰ ਆਲ ਓਵਰ ਪੰਜਾਬ ਦੇ ਵਿੱਚ ਹੀ ਵੀਰੋ ਸਾਰੇ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ ਤੇ ਪੰਜਾਬ ਦੇ ਟੁੱਟਵੇਂ ਰੂਪਾਂ ਦੇ ਵਿੱਚ, ਟੁੱਟਵੇਂ ਭਾਗਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਕਿਤੇ ਜ਼ਿਆਦਾ, ਕਿਤੇ ਥੋੜ੍ਹੀਆਂ, ਕਿਤੇ ਹਲਕਾ ਵੀਰੋ ਇੱਦਾਂ ਪੰਜਾਬ ਦੇ ਵਿੱਚ ਮੌਸਮ ਬਣਿਆ ਰਹੇਗਾ, ਜੋ ਆਉਂਦੇ ਵੀਰੋ ਕਈ ਦਿਨਾਂ ਤੱਕ ਨਿਰੰਤਰ ਜਾਰੀ ਰਹੇਗਾ। 5, 6, 7, 8, 9, 10 ਤੱਕ ਵੀਰੋ ਤਕਰੀਬਨ ਲਗਾਤਾਰ ਹੀ ਬਰਸਾਤ ਦੇ ਆਸਾਰ ਬਣੇ ਹੋਏ ਨੇ, ਕਿਉਂਕਿ ਮੌਨਸੂਨ ਦੀ ਵੀਰੋ ਸ਼ੁਰੂਆਤ ਹੈ, ਜੋ ਕਿ ਇਸ ਵਾਰ ਮੌਨਸੂਨ ਆ ਉਹ ਜ਼ਿਆਦਾ ਮੀਂਹ ਪੈਣ ਦੀ ਸੰਭਾਵਨਾ ਬਣੀ ਹੋਈ ਹੈ। ਟੈਂਪਰੇਚਰ ਵੀਰੋ ਦਿਨ ਦੇ ਅੱਜ ਤਕਰੀਬਨ 35, 34, 35 ਡਿਗਰੀ ਦੇ ਆਸ-ਪਾਸ ਰਹਿਣਗੇ। ਜ਼ਿਆਦਾ ਗਰਮੀ ਦਾ ਅਨੁਭਵ ਅੱਜ ਨਹੀਂ ਹੋਵੇਗਾ। ਕੁਝ ਖੇਤਰਾਂ ਵਿੱਚ ਵੀਰੋ ਥੋੜ੍ਹੇ ਸਮੇਂ ਲਈ ਜੇ ਧੁੱਪ ਨਿਕਲਦੀ ਹੈ ਤਾਂ ਉੱਥੇ ਥੋੜ੍ਹਾ ਜਿਹਾ ਹੁਮਸ ਦਾ ਮਾਹੌਲ ਬਣ ਸਕਦਾ, ਪਰ ਊਂ ਪੰਜਾਬ ਦੇ ਵਿੱਚ ਵੀਰੋ ਅੱਜ ਜ਼ਿਆਦਾਤਰ ਠੰਡਕ ਹੀ ਬਣੀ ਰਹੇਗੀ। ਵੀਰੋ ਸ਼ਾਮ ਦੇ ਦੁਪਹਿਰ ਤੱਕ ਮੌਸਮ ਕੁੱਲ ਮਿਲਾ ਕੇ ਥੋੜ੍ਹਾ ਹਲਕੀ ਫੁਲਕੀ ਬਰਸਾਤ ਵਾਲਾ ਰਹੇਗਾ। ਜ਼ਿਆਦਾਤਰ ਅਸਾਰ ਵੀਰੋ ਤਕਰੀਬਨ ਅੱਧੀ ਕੁ ਰਾਤ ਤੋਂ ਬਾਅਦ ਫਿਰ ਮੀਂਹ ਦੇ ਅਸਾਰ ਦੁਬਾਰਾ ਤੋਂ ਵੀਰੋ ਬਣਨਗੇ, ਜੋ ਕਿ ਕੱਲ੍ਹ ਦਿਨ ਦੇ ਚੜ੍ਹਦੇ ਤੱਕ ਵੀਰੋ 10, 11, 12 ਵਜੇ ਤੱਕ ਫਿਰ ਮੀਂਹ ਦੀਆਂ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਟੁੱਟਵੇਂ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਮਿਲਦੀਆਂ ਰਹਿਣਗੀਆਂ। ਵੀਰੋ ਕੁੱਲ ਮਿਲਾ ਕੇ ਓਵਰਆਲ ਆਪਾਂ ਕਹਿ ਦਈਏ ਕਿ ਟੈਂਪਰੇਚਰ ਦੇ ਵਿੱਚ ਕਾਫੀ ਗਿਰਾਵਟ ਆਈ ਹੈ, ਗਰਮੀ ਤੋਂ ਰਾਹਤ ਮਿਲੀ ਹੈ ਤੇ ਵੀਰੋ ਆਉਂਦੇ ਦਿਨਾਂ ਦੇ ਵਿੱਚ ਨਿਰੰਤਰ ਬਾਰਿਸ਼ ਜਾਰੀ ਰਹੇਗੀ। ਸੋ ਕਿਸਾਨ ਵੀਰਾਂ ਲਈ ਇਹ ਕੋਈ ਚੰਗੀ ਗੱਲ ਵੀ ਹੈ, ਮਾੜੀ ਗੱਲ ਵੀ, ਕਿਉਂਕਿ ਵੀਰੋ ਜੋ ਮੱਕੀਆਂ ਵਗੈਰਾ ਨੇ ਫਸਲਾਂ ਦਾ ਸਮਾਂ ਸੀ ਸਾਂਭਣ ਦਾ, ਉਹ ਵੀ ਬਰਸਾਤ ਦੇ ਵਿੱਚ ਆਵੇਗਾ ਤੇ ਮੂੰਗੀ ਦੀ ਫਸਲ ਪੱਕੀ ਹੋਈ ਉਹ ਵੀ ਬਰਸਾਤ ਦੇ ਵਿੱਚ ਆਵੇਗੀ। ਤੇ ਬਾਕੀ ਵੀਰੋ ਸਬਜ਼ੀ ਵਾਲੇ ਵੀਰਾਂ ਦਾ ਵੀ ਨੁਕਸਾਨ ਹੋਵੇਗਾ, ਪਰ ਜੋ ਝੋਨੇ ਦੀ ਫਸਲ ਹੈ ਵੀਰੋ, ਝੋਨੇ ਦੀ ਫਸਲ ਲਈ ਮੀਂਹ ਲਾਭਦਾਇਕ ਹੈ। ਸੋ ਵੀਰੋ ਇਹ ਸੀ ਆਪਾਂ ਨੂੰ ਹੁਣ ਤੱਕ ਦੀ ਮਿਲੀ ਅਪਡੇਟ। ਬਾਕੀ ਸ਼ਾਮ ਦੀ ਜਾਣਕਾਰੀ ਦੇ ਵਿੱਚ ਫਿਰ ਆਪਾਂ ਜਿਵੇਂ ਸਾਰੀ ਜਾਣਕਾਰੀ ਆਪਾਂ ਨੂੰ ਮਿਲੂਗੀ, ਸਹੀ ਤੋਂ ਸਹੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਤੱਕ ਹਾਜ਼ਰ ਹੋਵਾਂਗੇ। ਸੋ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।